ਇੱਥੇ ਭਾਜੀ ਸਾਡੀ ਰੇਹੜੀ ਲੱਗਦੀ ਹੈ, ਪਰ ਇਹਨਾਂ ਨੂੰ ਬਹੁਤ ਦਿੱਕਤ ਹੈ। ਹਰ ਰੋਜ਼ ਆ ਕੇ ਇੱਥੇ ਟੋਕੀ ਡਾਲ ਕੇ ਜਾਂਦੇ, ਇੱਥੇ ਰੇਹੜੀ ਚੱਕੋ। ਤੁਸੀਂ ਸਿੱਧੇ ਤਰੀਕੇ ਨਾਲ ਚੱਕਦੇ ਆ ਕਿ ਮੈਂ ਆਪਣੇ ਹਿਸਾਬ ਤੇ ਚੁਕਾਵਾਂ?
ਅ, ਜਿਹੜੀ ਨਹਿਰ ਤੇ ਇੱਕ ਰੇਹੜੀ ਲੱਗਦੀ ਹੈਗੀ ਆ, ਮਤਲਬ ਕਿ ਪ੍ਰਵਾਸੀਆਂ ਵੱਲੋਂ ਲਾ- ਲਾਉਂਦੇ ਹੈਗੇ ਆ, ਤੇ ਉੱਥੇ ਉਹਨਾਂ ਨੇ ਕੂੜਾ ਵੀ ਸਿੱਟਦੇ ਆ, ਹੋਰ ਉਹਨਾਂ ਨੇ ਰੱਸੀਆਂ ਵਗੈਰਾ ਬੰਨ੍ਹ ਕੇ ਕੱਪੜੇ ਕੁਪੜੇ ਪਾਏ ਹੋਏ ਆ।
ਨਹਿਰੀ ਵਿਭਾਗ ਦੀ ਪ੍ਰਾਪਰਟੀ ਹੈ, ਜਿਸ ਦਾ ਨਗਰ ਕੌਂਸਲ ਗੁਰਾਇਆਂ ਦਾ ਕੋਈ ਵੀ ਲੈਣ ਦੇਣ ਨਹੀਂ ਹੈਗਾ।
ਔਰਲੇ ਪਾਸੇ ਵਾਰਡ ਨੰਬਰ ਅੱਠ ਹੈ ਤੇ ਪਰਲੇ ਪਾਸੇ ਅੱਟਾ ਆ। ਉਸ ਉਸ ਅੱ- ਅੱ- ਅੱਟੇ ਦੀ ਜ਼ਮੀਨ ਦੇ ਵਿੱਚ ਉਹ ਤਿੰਨ ਦੁਕਾਨਾਂ ਆਲਰੇਡੀ ਬਣੀਆਂ ਹੋਈਆਂ ਆ। ਜੇ ਤੁਹਾਨੂੰ ਜ਼ਿਆਦਾ ਉਹਦੇ ਵਿੱਚ ਹੈਗਾ ਆ ਤੇ ਉਸ ਦੁਕਾਨ ਦੇ ਅੰਦਰ ਆਪਣੀ ਦੁਕਾਨਦਾਰੀ ਉਹ ਕਰ ਸਕਣ, ਪਰ ਮੁਹੱਲੇ ਦੇ ਵਿੱਚ ਗੁੰਡਾਗਰਦੀ ਔਰ ਆ ਸ਼ਰਾਬ ਔਰ ਆ ਜੂਆ ਜਿਹੜਾ ਸ਼ਰੇਆਮ ਖੇਲਿਆ ਜਾਂਦਾ, ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਜਦੋਂ ਸਾਡੀ ਟਰੈਕਟਰ ਤੇ ਲੈ ਕੇ ਰੇਹੜੀ ਚੱਲੇ, ਮੈਂ ਹੱਥ ਪਾਏ, ਸਾਰਾ ਕੁਝ ਜੋੜਿਆ, ਪਰ ਇਹਨਾਂ ਨੇ ਵੀ ਨਹੀਂ ਮੰਨੇ। ਜਦੋਂ ਰੱਤੂ ਬਾਜੀ ਆਏ, ਫਿਰ ਜਾ ਕੇ ਕਿਤੇ ਹਟੇ ਆ।
ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਰੇਹੜੀਆਂ ਬਾਜ਼ਾਰ 'ਚ ਲੱਗਦੀਆਂ, ਕਿਸੇ ਨੇ ਕਦੀ ਕਿਸੇ ਨੂੰ ਕੁਛ ਕਿਹਾ ਨਹੀਂ ਹੈਗਾ ਵੀ ਤੁਸੀਂ ਇੱਥੇ ਰੇਹੜੀ ਨਾ ਲਾਓ ਜਾਂ ਕੁਛ ਆ, ਹਨਾ। ਉੱਥੇ ਜਿੱਦਾਂ ਉਹ ਜਿਹੜੀ ਰੇਹੜੀ ਲੱਗਦੀ ਹੈਗੀ ਆ ਸਮੋਸਿਆਂ ਦੀ ਆ ਸਪੈਸ਼ਲੀ, ਉਹ ਚਲੋ ਬਣਾਉਂਦਾ, ਆਪਣਾ ਕੰਮ ਕਰਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਉੱਥੇ ਜਿਹੜੇ ਆ ਨਾਲ ਉਹਦੇ ਪੰਜ ਸੱਤ ਦਸ ਜਣੇ ਬੈਠੇ ਰਹਿੰਦੇ ਆ ਤੇ ਪੁਲ ਤੇ ਬੈਠੇ ਰਹਿੰਦੇ ਆ।
ਵੀ ਤੁਹਾਨੂੰ ਲੁੱਟਾਂ ਖੋਹਾਂ ਕਰਦੇ ਬੰਦੇ ਚੰਗੇ ਲੱਗਦੇ ਆ, ਜਿਹੜਾ ਇੱਕ ਬੰਦਾ ਆਪਣੀ ਮਿਹਨਤ ਨਾਲ ਕਮਾਈ ਕਰਕੇ ਖਾਂਦਾ, ਤੁਹਾਨੂੰ ਉਹ ਚੰਗਾ ਨਹੀਂ ਲੱਗਦਾ। ਉਹਨੂੰ ਗਰੀਬ ਬੰਦੇ ਨੂੰ ਰੋਟੀ ਖਾਣ ਦਿਓ, ਜਦ ਕਿ ਤੁਹਾਡਾ ਕੋਈ ਇਸ ਪ੍ਰਾਪਰਟੀ ਦੇ ਨਾਲ ਲੈਣ ਦੇਣ ਨਹੀਂ।
ਇਹ ਜਿਹੜੀਆਂ ਬਦਲੇ ਦੀਆਂ ਰਾਜਨੀਤੀਆਂ, ਰੱਤੂ ਸਾਹਿਬ ਨੂੰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਹਨੂੰ ਛੱਡ ਦਿਓ, ਇਹਨਾਂ ਤੋਂ ਤੁਸੀਂ ਬਾਜ਼ ਆ ਜਾਓ।
ਜਦੋਂ ਮੈਂ ਨਗਰ ਕੌਂਸਲ ਦੇ ਈਓ ਸਾਹਿਬ ਨਾਲ ਗੱਲ ਕੀਤੀ ਵੀ ਈਓ ਸਾਹਿਬ, ਆਹ ਇੱਕ ਨਗਰ ਕੌਂਸਲ ਦੇ ਮੁਲਾਜ਼ਮ ਰੇਹੜੀ ਚੱਕਣ ਵਾਸਤੇ ਆਏ ਆ, ਵੀ ਕੀ ਤੁਹਾਡੇ ਧਿਆਨ ਵਿੱਚ ਆ? ਪਰ ਈਓ ਸਾਹਿਬ ਨੇ ਸਾਫ਼ ਸ਼ਬਦਾਂ 'ਚ ਮਨਾ ਕੀਤਾ ਵੀ ਮੇਰੇ ਕੋਈ ਧਿਆਨ ਵਿੱਚ ਨਹੀਂ।
ਉੱਥੋਂ ਸਮੋਸੇ ਲੈ ਜਾਂਦੇ ਆ, ਉੱਥੇ ਕੋਲੇ ਬੈਠੇ ਦਾਰੂ ਪੀਂਦੇ ਆ ਔਰ ਕੋਲੇ ਬੈਠੇ ਉਹ ਜੂਆ ਖੇਡਦੇ ਉੱਥੇ ਲੋਕ, ਜਿਨ੍ਹਾਂ ਦੀਆਂ ਫੋਟੋਆਂ ਪਬਲਿਕ ਵੱਲੋਂ ਸਾਨੂੰ ਭੇਜੀਆਂ ਗਈਆਂ ਔਰ ਪਬਲਿਕ ਵੱਲੋਂ ਇੱਕ ਜਿਹੜਾ ਲਿਖਤੀ ਸ਼ਿਕਾਇਤ ਹੈ ਜਿਹੜੀ ਉਹ ਨਗਰ ਕੌਂਸਲ ਅ, ਗੁਰਾਇਆਂ ਨੂੰ ਦਿੱਤੀ ਗਈ ਆ, ਜਿਹਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਬੰਦਿਆਂ ਦੇ ਸਾਈਨ ਆ।
ਨਗਰ ਕੌਂਸਲ ਗੁਰਾਇਆ ਦੇ ਵਾਰਡ ਨੰਬਰ ਅੱਠ ਦੇ ਮੁਹੱਲਾ ਕ੍ਰਿਸ਼ਨਾ ਕਲੋਨੀ ਅੱਟਾ ਵਾਲੀ ਨਹਿਰ ਦੇ ਕੋਲ ਉਸ ਸਮੇਂ ਵਿਵਾਦ ਖੜ੍ਹਾ ਹੋ ਗਿਆ, ਜਦੋਂ ਅਸ਼ੋਕ ਰੱਤੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਇਸ ਵਾਰਡ ਦੇ ਵਿੱਚ ਨਹਿਰ ਤੇ ਇੱਕ ਗਰੀਬ ਵੱਲੋਂ ਰੇਹੜੀ ਲਗਾਈ ਹੋਈ ਹੈ, ਜਿਸ ਨੂੰ ਨਗਰ ਕੌਂਸਲ ਵੱਲੋਂ ਕੌਂਸਲਰ ਮਨੋਜ ਗੋਗਨਾ ਦੀ ਸ਼ਹਿ ਤੇ ਹਟਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮਨੋਜ ਗੋਗਨਾ ਮੇਰੇ ਨਾਲ ਸਿਆਸੀ ਰੰਜਿਸ਼ ਕੱਢ ਰਿਹਾ, ਜੋ ਬਲੀਰਾਮ ਹੈ ਮੇਰੇ ਰਾਜਨੀਤਿਕ ਹਿਮਾਇਤੀ ਹੈ ਤੇ ਇਸ ਵਜ੍ਹਾ ਕਰਕੇ ਗਰੀਬ ਦਾ ਰੋਜ਼ਗਾਰ ਖਤਮ ਕੀਤਾ ਜਾ ਰਿਹਾ ਹੈ, ਜਦੋਂ ਕਿ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ।
ਜੀ, ਕੀ ਮਸਲਾ ਹੈ?
ਅੱਜ ਨਗਰ ਕੌਂਸਲ ਗੁਰਾਇਆਂ ਦੀ ਟੀਮ ਦਾ ਉਸ ਵੇਲੇ ਧੱਕਾਸ਼ਾਹੀ ਦੇਖਣ ਦਾ ਸਬੱਬ ਹੋਇਆ, ਜਦੋਂ ਇੱਕ ਨਹਿਰ ਦੇ ਉੱਤੇ ਸਮੋਸਿਆਂ ਦੀ ਰੇਹੜੀ ਲੱਗੀ ਹੈ, ਜਿਹੜੀ ਨਹਿਰੀ ਵਿਭਾਗ ਦੀ ਪ੍ਰਾਪਰਟੀ ਹੈ, ਜਿਸ ਦਾ ਨਗਰ ਕੌਂਸਲ ਗੁਰਾਇਆਂ ਦਾ ਕੋਈ ਵੀ ਲੈਣ ਦੇਣ ਨਹੀਂ ਹੈਗਾ। ਨਗਰ ਕੌਂਸਲ ਦੀ ਟੀਮ, ਜਿਸ ਦਾ ਇੰਚਾਰਜ ਲੱਕੀ ਨਾਂ ਦਾ, ਜੋ ਆਪਣੇ ਆਪ ਨੂੰ ਈਓ ਤੋਂ ਘੱਟ ਨਹੀਂ ਸਮਝਦਾ, ਉਹ ਅੱਜ ਟਰਾਲੀ ਤੇ ਪਲੱਸ ਨਾਲ ਸਫਾਈ ਕਰਮਚਾਰੀਆਂ ਦੇ ਪੰਜ ਚਾਰ ਬੰਦਿਆਂ ਨੂੰ ਲੈ ਕੇ ਇਹ ਰੇਹੜੀ ਚੱਕਣ ਵਾਸਤੇ ਆਇਆ। ਜਦੋਂ ਅਸੀਂ ਪੁੱਛਿਆ ਬਈ ਇਹ ਰੇਹੜੀ ਕਿਉਂ ਚੱਕਣੀ, ਵੀ ਹੋਰ ਵੀ ਇੰਨੀਆਂ ਰੇਹੜੀਆਂ ਲੱਗੀਆਂ ਹੋਈਆਂ ਨਜਾਇਜ਼ ਜਿਹੜੀਆਂ ਕੰਮ ਕਰਦੀਆਂ, ਵੀ ਤੁਹਾਨੂੰ ਲੁੱਟਾਂ ਖੋਹਾਂ ਕਰਦੇ ਬੰਦੇ ਚੰਗੇ ਲੱਗਦੇ ਆ, ਜਿਹੜਾ ਇੱਕ ਬੰਦਾ ਆਪਣੀ ਮਿਹਨਤ ਨਾਲ ਕਮਾਈ ਕਰਕੇ ਖਾਂਦਾ ਤੁਹਾਨੂੰ ਉਹ ਚੰਗਾ ਨਹੀਂ ਲੱਗਦਾ, ਉਹਨੂੰ ਗਰੀਬ ਬੰਦੇ ਨੂੰ ਰੋਟੀ ਖਾਣ ਦਿਓ, ਜਦ ਕਿ ਤੁਹਾਡਾ ਕੋਈ ਇਸ ਪ੍ਰਾਪਰਟੀ ਦੇ ਨਾਲ ਲੈਣ ਦੇਣ ਨਹੀਂ। ਇਹ ਜਿਹੜੀ ਪ੍ਰਾਪਰਟੀ ਆ ਇਹ ਨਹਿਰੀ ਵਿਭਾਗ ਦੀ ਪ੍ਰਾਪਰਟੀ ਆ। ਔਰ ਉਹ ਇਦਾਂ ਦਾ ਬਿਹੇਵੀਅਰ ਸੀ ਉਹਦਾ ਬਈ ਜਿੱਦਾਂ ਇੱਕ ਗੁੰਡਾਗਰਦੀ ਕਰਦੇ ਹੋਏ ਵੀ ਅਸੀਂ ਰੇਹੜੀ ਚੱਕਣੀ ਹੈ ਜੀ, ਤੁਹਾਨੂੰ ਰੇਹੜੀ ਚੱਕ ਕੇ ਲੈ ਕੇ ਜਾਣੀ ਆ, ਅਸੀਂ ਕੰਮ ਨਹੀਂ ਕਰਨ ਦੇਣਾ। ਔਰ ਇਹਦੇ ਵਿੱਚ ਜਿਹੜੇ ਨੇ- ਇਹ ਵਾਰਡ ਨੰਬਰ ਅੱਠ ਦਾ ਕ੍ਰਿਸ਼ਨ ਕਲੋਨੀ ਦੇ ਕੌਂਸਲਰ ਆ ਮਨੋਜ ਗੋਗਨਾ, ਉਹਨਾਂ ਦੀ ਵੀ ਸ਼ਹਿ ਆ, ਉਹਨਾਂ ਦੇ ਕਹਿਣ ਤੇ ਇਹ ਸਾਰਾ ਕੰਮ ਹੋ ਰਿਹਾ। ਜਦੋਂ ਮੈਂ ਨਗਰ ਕੌਂਸਲ ਦੇ ਈਓ ਸਾਹਿਬ ਨਾਲ ਗੱਲ ਕੀਤੀ ਵੀ ਈਓ ਸਾਹਿਬ ਆਹ ਇੱਕ ਨਗਰ ਕੌਂਸਲ ਦੇ ਮੁਲਾਜ਼ਮ ਰੇਹੜੀ ਚੱਕਣ ਵਾਸਤੇ ਆਏ ਆ, ਵੀ ਕੀ ਤੁਹਾਡੇ ਧਿਆਨ ਵਿੱਚ ਆ? ਪਰ ਈਓ ਸਾਹਿਬ ਨੇ ਸਾਫ਼ ਸ਼ਬਦਾਂ 'ਚ ਮਨਾ ਕੀਤਾ ਵੀ ਮੇਰੇ ਕੋਈ ਧਿਆਨ ਵਿੱਚ ਨਹੀਂ ਇੱਦਾਂ ਹੈਗਾ, ਵੀ ਨਾ ਮੈਨੂੰ ਪਤਾ, ਮੈਂ ਕੋਈ ਨਹੀਂ ਜਾਣਕਾਰੀ ਹਾਸਲ ਕਰਦਾ। ਜਦੋਂ ਮੈਂ ਨਗਰ ਕੌਂਸਲ ਦੇ ਪ੍ਰਧਾਨ ਹਮੇ ਹਰਮੇਸ਼ ਮੇਸ਼ੀ ਜੀ ਨਾਲ ਗੱਲ ਕੀਤੀ ਵੀ ਪ੍ਰਧਾਨ ਜੀ ਤੁਹਾਡੇ ਧਿਆਨ 'ਚ ਹੈ ਕੋਈ ਵੀ ਨਗਰ ਕੌਂਸਲ ਤੋਂ ਟੀਮ ਆਈ ਹੈ ਰੇਹੜੀ ਚੱਕਣ ਵਾਸਤੇ? ਉਹਨੇ ਵੀ ਸਾਫ਼ ਸ਼ਬਦਾਂ 'ਚ ਮਨਾ ਕੀਤਾ ਵੀ ਮੈਨੂੰ ਕੋਈ ਮੇਰੇ ਧਿਆਨ 'ਚ ਨਹੀਂ, ਨਾ ਮੈਨੂੰ ਪਤਾ ਹੈ। ਇਸ ਦਾ ਮਤਲਬ ਤਾਂ ਇਹੀ ਆ ਵੀ ਜਿਹੜਾ ਲੱਕੀ ਨਾਮ ਦਾ ਇਹ ਮੁਲਾਜ਼ਮ ਆ ਉਹ ਆਪਣੇ ਆਪ ਨੂੰ ਇਹੋ ਸਮਝਦਾ, ਆਪਣੀ ਮਰਜ਼ੀ ਦੇ ਨਾਲ ਹੀ ਉਹ ਮੁਲਾਜ਼ਮਾਂ ਨੂੰ ਨਾਲ ਲੈ ਕੇ ਰੇਹੜੀ ਚੱਕਣ ਲਈ ਆ ਗਿਆ। ਸਾਡੀ ਈਓ ਸਾਹਿਬ ਨੂੰ ਤੋਂ ਮੰਗ ਆ ਬਈ ਇਹ ਜਿਹੜਾ ਧੱਕੇਸ਼ਾਹੀ ਹੋਈ ਆ ਇਹਦੇ ਵਿਰੁੱਧ ਜਿਹੜੇ ਮੁਲਾਜ਼ਮ ਸ਼ਾਮਲ ਆ ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗਰੀਬ ਮੁਲਾਜ਼ਮ ਇਹ ਮਿਹਨਤ ਕ- ਕਰਕੇ ਰੋਟੀ ਖਾਂਦੇ ਆ ਉਹਨਾਂ ਨੂੰ ਰੋਟੀ ਖਾਣ ਦਿਓ। ਇਹ ਨਾ ਹੋਵੇ ਵੀ ਇਹ ਰੇਹੜੀਆਂ ਬੰਦ ਕਰਕੇ ਮੁੜ ਕੇ ਚੋਰੀਆਂ ਡਾਕੇ ਕਰਨ। ਤਾਂ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹਨਾਂ ਨੂੰ ਰੋਟੀ ਖਾਣ ਖਾਣ ਦਿਓ।
ਕੋਈ ਅਹ, ਪੁੱਛਿਆ ਸੀ ਕੋਈ ਕੰਪਲੇਂਟ ਵਗੈਰਾ ਹੈਗੀ ਹੈ ਮਹੱਲੇ 'ਚ ਜਾਂ ਕੀ ਹੈ ਜੀ?
ਅਸੀਂ
ਕਿਉਂ ਆਏ ਆ?
ਮੈਂ ਪੁੱਛਿਆ ਕੁਝ ਵੀ ਨਹੀਂ ਪਤਾ ਨਹੀਂ।
ਪੁੱਛਿਆ ਪੁੱਛਿਆ ਸੀ ਕੰਪਲੇਂਟ ਬਾਰੇ ਵੀ, ਪਰ ਉਹਨੇ ਕੋਈ ਸਪਸ਼ਟ ਜਾਣਕਾਰੀ ਦਿੱਤੀ ਨਹੀਂ।
ਹੂੰ। ਕਿੰਨੇ ਚਿਰ ਤੋਂ ਇਹ ਰੇਹੜੀ ਇੱਥੇ ਲੱਗ ਰਹੀ ਹੈ?
ਲਗਭਗ ਸਾਲ ਹੋ ਗਿਆ ਰੇਹੜੀ ਲੱਗਦੀ ਨੂੰ ਜੀ।
ਕਿਸੇ ਨੂੰ ਕੋਈ ਪ੍ਰੋਬਲਮ?
ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਜਿਹੜੇ ਸਾਹਮਣੇ ਰਹਿੰਦੇ ਘਰ ਦੇ ਉਹਨਾਂ ਦੇ ਰੇਹੜੀ ਦੇ ਅੱਗੇ ਘਰ ਵੀ ਹੈਗੇ ਆ, ਉਹ ਤਾਂ ਖੁਦ ਇੱਥੇ ਆ ਕੇ ਬੈਠਦੇ ਆ ਵੀ ਸਾਨੂੰ ਚਲੋ ਸਾਡੇ ਅੱਗੇ ਰੌਣਕ ਮੇਲਾ ਲੱਗਦਾ ਵੀ ਤੇ ਚਲੋ ਚਾਰ ਗੱਲਾਂ ਬਾਤਾਂ ਹੋ ਜਾਂਦੀਆਂ ਹਨਾ। ਪਰ ਇਦਾਂ ਕਿਸੇ ਨੂੰ ਪਰੇਸ਼ਾਨੀ ਨਹੀਂ, ਕੋਈ ਟ੍ਰੈਫਿਕ ਵਿੱਚ ਵਿਘਨ ਨਹੀਂ ਪੈਂਦਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਇੱਥੇ ਅਨਲੀਗਲ ਕੰਮ ਨਹੀਂ ਹੁੰਦਾ। ਇੱਕ ਸਮੋਸਿਆਂ ਦੀ ਰੇਹੜੀ ਹੈ ਜੀ, ਇਸ ਤੋਂ ਬਾਅਦ ਇਸ ਤੇ ਕੁਝ ਨਹੀਂ ਵੇਚਿਆ ਜਾਂਦਾ।
ਰੇਹੜੀਆਂ ਦਾ ਸ਼ਹਿਰ ਵਿੱਚ ਹੋਰ ਵੀ ਬਹੁਤ ਆ, ਇਸ ਰੇਹੜੀ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਇਹ ਜਿਹੜੇ ਇਹ ਰੇਹੜੀਆਂ ਨੂੰ ਤਾਂ ਟਾਰਗੇਟ ਕੀਤਾ ਗਿਆ ਕਿਉਂਕਿ ਜੀ ਮੈਂ ਨਗਰ ਕੌਂਸਲ ਦੀ ਇਲੈਕਸ਼ਨ ਲੜੀ ਸੀ, ਇਹ ਮੇਰੇ ਸਪੋਰਟਰ ਸੀ ਬੰਦੇ, ਇਹਨੇ ਗੋਗਨੇ ਦੇ ਵਿਰੋਧ ਵੋਟਾਂ ਪਾਈਆਂ। ਇਸ ਲਈ ਨਗਰ ਕੌਂਸਲ ਦੇ ਜਿਹੜੇ ਕੌਂਸਲਰ ਆ ਮਨੋਜ ਗੋਗਨਾ ਜੀ, ਉਹ ਚਾਹੁੰਦੇ ਆ ਵੀ ਮੈਂ ਜਿਹੜੇ ਰੱਤੂ ਦੇ ਸਪੋਰਟਰ ਆ ਉਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ ਮਹੱਲੇ 'ਚ, ਉਹਨਾਂ ਨੂੰ ਕੰਮ ਨਹੀਂ ਕਰਨ ਦੇਣਾ।
क्या ਨਾਮ ਹੈ?
ਪਬਲਿਕ।
क्या ਮਸਲਾ ਹੈ?
ਇੱਥੇ ਭਾਜੀ ਸਾਡੀ ਰੇਹੜੀ ਲੱਗਦੀ ਆ, ਪਰ ਇਹਨਾਂ ਨੂੰ ਬਹੁਤ ਦਿੱਕਤ ਹੈ। ਹਰ ਰੋਜ਼ ਆ ਕੇ ਇੱਥੇ ਟੋਕੀ ਡਾਲ ਕੇ ਜਾਂਦੇ, ਇੱਥੇ ਰੇਹੜੀ ਚੱਕੋ ਤੁਸੀਂ, ਸਿੱਧੇ ਤਰੀਕੇ ਨਾਲ ਚੱਕਦੇ ਆ ਕਿ ਮੈਂ ਆਪਣੇ ਹਿਸਾਬ ਤੇ ਚੁਕਾਵਾਂ।
ਇਹ
ਮੈਂ ਵੀ ਪੁੱਛਿਆ ਭਾਜੀ ਕੀ ਰੀਜਨ ਹੈ, ਪਰ ਉਹ ਦੱਸਦੇ ਨਹੀਂ, ਇੱਦਾਂ ਕਰਕੇ ਨਿਕਲ ਜਾਂਦੇ ਆ।
ਇਹ ਅੱਜ ਹੀ ਆਏ ਆ ਕਿ ਪਹਿਲਾਂ ਵੀ ਆਉਂਦੇ ਰਹੇ?
ਨਹੀਂ, ਪਹਿਲੇ ਵੀ ਆਏ, ਕਈ ਵਾਰ ਆਏ, ਅਸੀਂ ਪੁੱਛਿਆ ਵੀ, ਫਿਰ ਵੀ ਨਹੀਂ ਹਟਦੇ ਆ। ਜਿੱਦਾਂ ਜਦੋਂ ਤੇ ਪ੍ਰਧਾਨ ਹੋਏ ਉਹਦੇ ਤੇ ਕਰ ਹੁੰਦੇ ਆ ਸਾਰੇ ਕੁਝ।
ਅੱਛਾ।
ਉੱਦਾਂ ਮੈਂ ਪਹਿਲੇ ਵੀ ਪਹਿਲੇ ਵੀ ਆਏ, ਕੱਲ ਵੀ ਆਏ ਸੀਗੇ, ਪਰਸੋਂ ਵੀ ਆਏ। ਮੈਂ ਸਾਰਿਆਂ ਤੋਂ ਜਦੋਂ ਜਿੰਨੇ ਇਹ ਗੋਗਨੇ, ਪਤਾ ਨਹੀਂ ਕੀ ਨਾਮ ਆ, ਇਦਾਂ ਨਹੀਂ ਪਤਾ, ਪ੍ਰਧਾਨ ਗੋਗਨਾ ਆ, ਉਹਨਾਂ ਨੇ ਮੈਂ ਪੁੱਛਿਆ ਵੀ ਅੱਜ ਵੀ ਆਏ, ਜਦੋਂ ਸਾਡੀ ਟਰੈਕਟਰ ਤੇ ਲੈ ਕੇ ਰੇੜੀ ਚੱਲੇ, ਮੈਂ ਹੱਥ ਪਾਏ, ਸਾਰਾ ਕੁਝ ਜੋੜਿਆ, ਪਰ ਇਹਨਾਂ ਨੇ ਵੀ ਨਹੀਂ ਮੰਨੇ।
ਕੌਣ ਆਇਆ?
ਜਦੋਂ ਰੱਤੂ ਬਾਜੀ ਆਏ ਫਿਰ ਜਾ ਕੇ ਕਿਤੇ ਹਟੇ ਆ।
ਇੱਦਾਂ ਕੀਤਾ ਆ।
ਕੀ ਮੰਗ ਤੁਹਾਡੀ?
ਮੰਗ ਇਹੀ ਹੈ ਕਿ ਮੈਂ ਸਾਡੇ ਇਨਸਾਫ ਮਿਲਣਾ ਚਾਹੀਏ, ਬਸ ਇੱਥੇ ਮੇਰੀ ਰੇਹੜੀ ਲੱਗਣੀ ਚਾਹੀਏ, ਮੈਂ ਆਪਣੇ ਮਿਹਨਤ ਦਾ ਖਾਂਦੀ ਹਾਂ ਬਸ।
ਠੀਕ।
ਜਦੋਂ ਇਸ ਸੰਬੰਧੀ ਕੌਂਸਲਰ ਮਨੋਜ ਗੋਗਨਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ। ਉਸ ਸਥਾਨ ਤੇ ਜੂਆ ਖੇਡਿਆ ਜਾਂਦਾ ਤੇ ਸ਼ਾਮ ਨੂੰ ਸ਼ਰਾਬ ਪੀਤੀ ਜਾਂਦੀ ਹੈ, ਜਿਸ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨਗਰ ਕੌਂਸਲ ਨੂੰ ਮੇਰੇ ਵਾਰਡ ਵਾਲਿਆਂ ਨੇ ਸ਼ਿਕਾਇਤ ਦਿੱਤੀ ਸੀ। ਸ਼ਿਕਾਇਤਕਰਤਾ ਸੋਨੂ ਨੇ ਵੀ ਇਹ ਰੇਹੜੀ ਹਟਾਉਣ ਦੀ ਮੰਗ ਕੀਤੀ ਸੀ।
ਗੋਗਨਾ ਜੀ, ਇੱਕ ਕੱਲ੍ਹ ਅਸ਼ੋਕ ਰੱਤੂ ਉਹਨਾਂ ਨੇ ਕਿ ਇੱਕ ਮੀਡੀਆ ਨੂੰ ਸੱਦ ਕੇ ਇਹ ਜਿਹੜੇ ਦੋਸ਼ ਲਾਇਆ ਕਿ ਤੁਸੀਂ ਜਿਹੜੀ ਉੱਥੇ ਰੇਹੜੀ ਲੱਗੀ ਹੋਈ ਆ ਉਹ ਹਟਾਉਣ ਦੇ ਲਈ ਕਰ ਰਹੇ ਹੋ। ਕਹਿੰਦੇ ਵੀ ਮੇਰਾ ਸਪੋਰਟਰ ਹੈਗਾ, ਇਸ ਕਰਕੇ ਮੈਨੂੰ ਨਿ- ਨਿੱਜੀ ਰੰਜਿਸ਼ ਕੱਢ ਰਹੇ ਆ।
ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਰੇ ਹੀ ਇੱਕ ਦੂਜੇ ਦੇ ਸਪੋਰਟਰ ਆ, ਅਸੀਂ ਵੀ ਸਾਰੇ ਸਾਥੀਆਂ ਦੇ ਸਪੋਰਟਰ ਆ ਔਰ ਸਾਰੇ ਸਾਥੀ ਸਾਡੇ ਸਪੋਰਟਰ ਆ। ਰੱਤੂ ਸਾਹਿਬ ਦੀ ਜਿਹੜੀ ਬਦਲੇ ਦੀ ਰਾਜਨੀਤੀ ਆ, ਉਹ ਮੇਰਾ ਖਿਆਲ ਝੁਕ ਨਹੀਂ ਰਹੀ, ਪਤਾ ਨਹੀਂ ਕੀ ਚੱਕਰ ਹੈਗਾ ਆ। ਵਾਰਡ ਲਈ ਵਿਕਾਸ ਔਰ ਵਾਰਡ ਲਈ ਕੰਮ ਕਰਨਾ ਮੇਰੀ ਨੈਤਿਕਤਾ ਆ, ਔਰ ਵਾਰਡ ਦੇ ਲਈ ਕੰਮ ਕਰਨਾ ਔਰ ਸਾਫ਼ ਸੁਥਰਾ ਜਿਹੜਾ ਮਾਹੌਲ ਉਹਨਾਂ ਨੂੰ ਦੇਣਾ ਆ, ਉਹ ਮੈਂ ਪਹਿਲ ਦੇ ਆਧਾਰ 'ਤੇ ਹੱਲ ਕਰਕੇ ਦੇਣਾ ਆ। ਦੂਜੀ ਗੱਲ, ਜਿਹੜੀ ਰੇਹੜੀ ਆ ਜੀ, ਉਹ ਉੱਥੇ ਇੱਕ ਹਲਵਾਈ ਆ ਜੀ ਆਪਣਾ ਰਾਮੂ, ਉਹਦੇ ਜਿਹੜੇ ਬ੍ਰਦਰ ਇਨ ਲਾਅ ਦੀ ਉਹ ਰੇਹੜੀ ਆ ਜੀ। ਅਕਸਰ ਕੀ ਆ ਵੀ ਤਿੰਨ ਦੁਕਾਨਾਂ ਜਿਹੜੀਆਂ ਪਿਛਲੇ ਪਾਸੇ ਰਾਮੂ ਹੁਣਾਂ ਦੀਆਂ ਹੈਗੀਆਂ ਜੀ, ਉਹਨਾਂ ਨੂੰ ਇਹ ਬੇਨਤੀ ਆ ਵੀ ਉਹ ਜਿਹੜੀ ਰੇਹੜੀ ਆ ਉਹ ਉੱਥੇ ਦੁਕਾਨਾਂ ਵਿੱਚ ਲਾ ਲਓ, ਤਾਂ ਕਰਕੇ ਉਹ ਜਿਹੜੀ ਰੇਹੜੀ ਉਹ ਔਰਲੇ ਪਾਸੇ ਲਾਉਂਦੇ ਆ। ਉਹਦੇ ਨਾਲ ਕੀ ਆ ਵੀ ਉੱਥੋਂ ਸਮੋਸੇ ਲੈ ਜਾਂਦੇ ਆ, ਉੱਥੇ ਕੋਲੇ ਬੈਠੇ ਦਾਰੂ ਪੀਂਦੇ ਆ ਔਰ ਕੋਲੇ ਬੈਠੇ ਉਹ ਜੂਆ ਖੇਡਦੇ ਉੱਥੇ ਲੋਕ, ਜਿਨ੍ਹਾਂ ਦੀਆਂ ਫੋਟੋਆਂ ਪਬਲਿਕ ਵੱਲੋਂ ਸਾਨੂੰ ਭੇਜੀਆਂ ਗਈਆਂ ਔਰ ਪਬਲਿਕ ਵੱਲੋਂ ਇੱਕ ਜਿਹੜਾ ਲਿਖਤੀ ਸ਼ਿਕਾਇਤ ਹੈ ਜਿਹੜੀ ਉਹ ਨਗਰ ਕੌਂਸਲ ਅ, ਗੁਰਾਇਆ ਨੂੰ ਦਿੱਤੀ ਗਈ ਆ, ਜਿਹਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਬੰਦਿਆਂ ਦੇ ਸਾਈਨ ਆ। ਲੋਕ ਹਿੱਤ ਨੂੰ ਦੇਖਦੇ ਹੋਏ ਇਹ ਜਿਹੜਾ ਆ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਅ, ਕਿ ਜਿਹੜੀ ਰੇਹੜੀ ਆ ਤੁਸੀਂ ਆਪਣੀਆਂ ਜਿਹੜੀਆਂ ਪਿੱਛੇ ਦੁਕਾਨਾਂ ਖਰੀਦ ਕੀਤੀਆਂ ਹੋਈਆਂ ਉਹਨਾਂ ਦੇ ਵਿੱਚ ਲਾਈ ਜਾਵੇ, ਤਾਂ ਕਿ ਉੱਥੇ ਕੋਈ ਗੰਦਗੀ ਦਾ ਮਾਹੌਲ ਜਾਂ ਕੋਈ ਉੱਥੇ ਜਿਹੜੇ ਅਨਨੋਨ ਪਰਸਨ ਬੈਠੇ ਤਾਸ਼ ਖੇਡਦੇ ਆ ਜਾਂ ਕੋਈ ਉੱਥੇ ਜੂਆ ਖੇਡਦੇ ਆ। ਔਰ ਮੈਨੂੰ ਹੁਣ ਇੱਦਾਂ ਲੱਗਣ ਲੱਗ ਪਿਆ ਵੀ ਇਹ ਸਾਰੀ ਜਿਹੜੀ ਸ਼ਹਿ ਆ ਇਹ ਅਸ਼ੋਕ ਰੱਤੂ ਦੀ ਆ, ਉਹਦੀ ਸ਼ਹਿ 'ਤੇ ਜੂਆ ਖੇਲ ਹੁੰਦਾ, ਉਹਦੀ ਸ਼ਹਿ 'ਤੇ ਉੱਥੇ ਸ਼ਰਾਬ ਪੀ ਹੁੰਦੀ ਆ। ਜੇ ਤਾਂ ਦੇਖੋ ਇੱਦਾਂ ਦਾ ਮਾਹੌਲ ਤੁਸੀਂ ਚਾਹੁੰਦੇ ਹੋ, ਗੁੰਡਾਗਰਦੀ ਦਾ ਮਾਹੌਲ ਜੇ ਤੁਸੀਂ ਵਾਰਡ ਦੇ ਵਿੱਚ ਪੈਦਾ ਕਰਨਾ ਚਾਹੁੰਦੇ ਹੋ, ਫਿਰ ਤਾਂ ਕੋਈ ਗੱਲ ਨਹੀਂ ਹੈ, ਤੁਹਾਡੀ ਮਰਜ਼ੀ ਆ। ਜੇ ਤੁਸੀਂ ਮੈਨੂੰ ਚੁਣਿਆ ਆ, ਚੁਣਿਆ ਹੋਇਆ ਨੁਮਾਇੰਦਾ ਆ ਮੈਂ, ਜੇ ਤੁਸੀਂ ਚਾਹੁੰਦੇ ਮੈਂ ਤੁਹਾਨੂੰ ਸਾਫ਼ ਸੁਥਰਾ ਮਾਹੌਲ ਦੇਵਾਂ ਔਰ ਉੱਥੇ ਬੇਖੌਫ ਜਿਹੜੀਆਂ ਲੇਡੀਜ਼ ਰਾਤ ਨੂੰ ਸੈਰ ਕਰਨ, ਤਾਂ ਫਿਰ ਤੁਸੀਂ ਇੱਕ ਹੱਕ ਲਈ ਜ਼ਰੂਰ ਆਓ। ਇਹ ਜਿਹੜੀਆਂ ਬਦਲੇ ਦੀਆਂ ਰਾਜਨੀਤੀਆਂ, ਰੱਤੂ ਸਾਹਿਬ ਨੂੰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਹਨੂੰ ਛੱਡ ਦਿਓ, ਇਹਨਾਂ ਤੋਂ ਤੁਸੀਂ ਬਾਜ਼ ਆ ਜਾਓ ਔਰ ਭਾਈਚਾਰੇ ਨੂੰ ਪਹਿਲ ਦਈਏ। ਮੈਂ ਹਮੇਸ਼ਾ ਭਾਈਚਾਰੇ ਨੂੰ ਪਹਿਲ ਦਿੱਤੀ ਆ ਔਰ ਹਮੇਸ਼ਾ ਦਿੰਦਾ ਰਹੂੰਗਾ। ਔਰ ਅਸੀਂ ਛਠ ਪੂਜਾ ਦੇ ਉੱਤੇ ਉਹਦੀ ਉਹ, ਟੈਲਾਂ ਦਾ ਇੱਕ ਨੀਂਹ ਪੱਥਰ ਰੱਖਿਆ ਸੀ, ਜਿਹੜੀਆਂ ਤਕਰੀਬਨ ਪੱਚੀ ਤੋਂ ਤੀਹ ਲੱਖ ਦੀਆਂ ਉੱਥੇ ਟਾਈਲਾਂ ਬਣ ਲਾ ਲਾਉਣੀਆਂ ਆ ਅਸੀਂ। ਸਾਨੂੰ ਉਹਦੇ ਲਈ ਬਿਲਕੁਲ ਉੱਥੇ ਸਫਾਈ ਚਾਹੀਦੀ ਆ। ਔਰ ਜੇ ਤੁਸੀਂ ਚਾਹੁੰਦੇ ਆ ਵੀ ਆਪਾਂ ਉੱਥੇ ਇੱਦਾਂ ਦਾ ਮਾਹੌਲ ਪੈਦਾ ਰੱਖੀਏ, ਤਾਂ ਫਿਰ ਤਾਂ ਉਹਦੇ ਲਈ ਨਾ ਅਸੀਂ ਕੰਮ ਕਰ ਸਕਦੇ ਹਾਂ, ਨਾ ਤੁਹਾਨੂੰ ਸਾਨੂੰ ਚੁਣਨ ਦਾ ਕੋਈ ਫਾਇਦਾ ਆ। ਸੋ ਤੁਸੀਂ ਸਾਨੂੰ ਚੁਣਿਆ ਆ, ਅਸੀਂ ਤੁਹਾਡੇ ਸਾਡੀ ਇਹ ਬੇਨਤੀ ਆ, ਮੁਹੱਲੇ ਦੀ ਬੇਨਤੀ ਆ ਸਾਰੀ ਦੀ, ਉਹਦੇ ਉਹਦੇ ਲਈ ਸਾਡਾ ਸਾਥ ਦਿਓ। ਉਹਦੇ ਵਿੱਚ ਰੱਤੂ ਵੀ ਸਾਡਾ ਸਾਥ ਦੇਵੇ, ਉਹਦੇ ਵਿੱਚ ਹੋਰ ਵੀ ਜਿਹੜੇ ਪਬਲਿਕਲੀ ਬੰਦੇ ਉੱਥੇ ਖੜ੍ਹੇ ਆ ਉਹ ਵੀ ਸਾਡਾ ਸਾਥ ਦੇਣ। ਸੋ
ਉਹਨਾਂ ਦਾ ਕਹਿਣਾ ਕਿ ਸ਼ਹਿਰ ਵਿੱਚ ਰੇਹੜੀਆਂ ਹੋਰ ਵੀ ਲੱਗੀਆਂ ਹੋਈਆਂ, ਇੱਕ ਗਰੀਬ ਬੰਦੇ ਨੂੰ ਜਿਹੜਾ ਬੇਰੁਜ਼ਗਾਰ ਕੀਤਾ ਜਾ ਰਿਹਾ।
ਬੇਰੁਜ਼ਗਾਰ ਦਾ ਕੋਈ ਇਹਦੇ ਵਿੱਚ ਲੈਣਾ ਦੇਣਾ ਨਹੀਂ। ਪਿੱਛੇ ਤਿੰਨ ਦੁਕਾਨਾਂ ਖਰੀਦ ਕਰਕੇ ਰੱਖੀਆਂ ਹੋਈਆਂ ਉਹਨਾਂ ਨੇ ਫੈਮਿਲੀ ਮੈਂਬਰਾਂ ਨੇ, ਉਸ ਦੁਕਾਨ ਦੇ ਵਿੱਚ ਉਹ ਰੇਹੜੀ ਲਾ ਸਕਣ। ਜਿਨ੍ਹਾਂ ਨੇ ਉਹਨਾਂ ਕੋਲ ਸਮੋਸੇ ਖਾਣੇ ਉੱਥੋਂ ਲੈਣੇ, ਸਿਰਫ ਇੱਕ ਨਹਿਰ ਦਾ ਹੀ ਫਰਕ ਹੈ ਜੀ। ਔਰਲੇ ਪਾਸੇ ਵਾਰਡ ਨੰਬਰ ਅੱਠ ਹੈ ਤੇ ਪਰਲੇ ਪਾਸੇ ਅੱਟਾ ਆ। ਉਸ ਉਸ ਅੱਟੇ ਦੀ ਜ਼ਮੀਨ ਦੇ ਵਿੱਚ ਉਹ ਤਿੰਨ ਦੁਕਾਨਾਂ ਆਲਰੇਡੀ ਬਣੀਆਂ ਹੋਈਆਂ ਆ। ਜੇ ਤੁਹਾਨੂੰ ਜ਼ਿਆਦਾ ਉਹਦੇ ਵਿੱਚ ਹੈਗਾ ਆ ਤੇ ਉਸ ਦੁਕਾਨ ਦੇ ਅੰਦਰ ਆਪਣੀ ਦੁਕਾਨਦਾਰੀ ਉਹ ਕਰ ਸਕਣ। ਪਰ ਮੁਹੱਲੇ ਦੇ ਵਿੱਚ ਗੁੰਡਾਗਰਦੀ ਔਰ ਆ ਸ਼ਰਾਬ ਔਰ ਆ ਜੂਆ ਜਿਹੜਾ ਸ਼ਰੇਆਮ ਖੇਲਿਆ ਜਾਂਦਾ, ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਅੱਛਾ, ਕੰਪਲੇਂਟ ਗਈ ਹੋਈ ਹੈ ਮਹੱਲੇ ਵੱਲੋਂ?
ਹਾਂਜੀ, ਆਹ ਦੇਖੋ ਜੀ, ਨਗਰ ਕੌਂਸਲ ਗੁਰਾਇਆ ਨੂੰ ਲਿਖਤੀ ਕੰਪਲੇਂਟ ਜਿਨ੍ਹਾਂ ਦੇ ਵਿੱਚ ਲੋਕਾਂ ਨੇ ਸਾਈਨ ਵੀ ਕਰਕੇ ਦਿੱਤੀਆਂ ਹੋਈਆਂ ਜੀ।
ਹੂੰ
ਇਹ ਪਹਿਲੀ ਕੰਪਲੇਂਟ ਨਹੀਂ, ਤੀਜੀ ਕੰਪਲੇਂਟ ਹੈ ਜੀ ਜਿਹਦੇ ਆਧਾਰ ਤੇ। ਔਰ ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਰੱਤੂ ਜਿਹੜਾ ਸਾਡੇ ਸਫਾਈ ਸੇਵਕਾਂ ਨੂੰ ਗੁੰਡਾ ਦੱਸਦਾ ਆ, ਸਾਡੇ ਸਫਾਈ ਸੇਵਕਾਂ ਨਾਲ ਵੱਧ ਘੱਟ ਬੋਲਦਾ ਆ, ਇਹ ਗੱਲਾਂ ਤੋਂ ਉਹ ਬਾਜ਼ ਆ ਜਾਵੇ। ਦੇਖੋ, ਭਾਈਚਾਰੇ ਨੂੰ ਪਹਿਲ ਦਿੰਦੇ ਹਾਂ ਅਸੀਂ, ਭਾਈਚਾਰੇ ਤੇ ਰਵੇ, ਜਿਹੜੀ ਬਦਲੇ ਦੀ ਰਾਜਨੀਤੀ ਨੂੰ ਉਹਨੂੰ ਛੱਡ ਦੇਵੇ।
ਤੇ ਜਿਸ ਤਰ੍ਹਾਂ ਨਗਰ ਕੌਂਸਲ ਨੇ ਉੱਥੇ ਜਾ ਕੇ ਪਹਿਲਾਂ ਰੇਹੜੀ ਹਟਾਈ ਆ, ਪਰ ਕੁਛ ਹੀ ਪਲਾਂ ਬਾਅਦ ਉਹ ਜਿਹੜੀ ਰੇਹੜੀ ਫੇਰ ਲਾ ਦਿੱਤੀ ਗਈ।
ਦੇਖੋ, ਇਹ ਚਾਹੁੰਦਾ ਰੱਤੂ ਸਾਹਿਬ, ਇਹ ਚਾਹੁੰਦੇ ਨੇ ਵੀ ਉੱਥੇ ਵਿਕਾਸ ਨਾ ਹੋਵੇ, ਸਿਰਫ ਬਦਲਾ ਬਦਲਾਖੋਰੀ ਹੀ ਚੱਲਦੀ ਰਹੇ। ਇਹ ਉਹਨਾਂ ਦੀ ਜਿਹੜੀ ਮਾਨਸਿਕਤਾ ਵਿੱਚ ਵੜ ਚੁੱਕੀ ਹੈ ਜੀ। ਇਹ ਉਹਨਾਂ ਦਾ ਮਰਜ਼ੀ ਹੈ ਵੀ ਜੋ ਉਹ ਕਰਨਾ ਚਾਹੁੰਦੇ ਆ ਕਰ ਲੈਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜੀ ਸ਼ਹਿ ਦੀ ਗੱਲ ਕਰਦੇ ਆ, ਨਾ ਕੋਈ ਇੱਦਾਂ ਦੀ ਕੋਈ ਸ਼ਹਿ ਆ।
ਉਹ ਕਹਿੰਦੇ
ਜਿਹੜਾ ਨਗਰ ਕੌਂਸਲ ਨੂੰ ਲਿਖਤੀ ਸ਼ਿਕਾਇਤ ਦਿੱਤੀ ਆ, ਉਸ ਦੇ ਆਧਾਰ 'ਤੇ ਹੀ ਉਹਨਾਂ ਨੇ ਕਾਰਵਾਈ ਕੀਤੀ ਆ।
ਉਹ ਕਹਿੰਦੇ ਇਹ ਵੋਟਾਂ ਦੀ ਰਾਜਨੀਤੀ ਕਰ ਰਹੇ ਆ ਕਿ ਉਹ ਮੇਰਾ ਸਪੋਰਟਰ ਹੈ, ਤਾਂ ਕਰਕੇ ਉਹਨੂੰ ਟਾਰਗੇਟ ਕੀਤਾ ਜਾ ਰਿਹਾ।
ਕਦੇ ਵੀ ਨਹੀਂ। ਬੇਨਤੀ ਇਹ ਸੀਗੀ ਵੀ ਮੈਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਬਈ ਜਿਹੜੀਆਂ ਵੋਟਾਂ ਚੁਣਾਵ ਉਹ ਖਤਮ ਹੋ ਗਿਆ, ਇੱਕ ਸਾਲ ਹੋ ਗਿਆ, ਔਰ ਕੀ ਪਤਾ ਇਸ ਇਹਨਾਂ ਬੰਦਿਆਂ ਨੇ ਹੀ ਮੈਨੂੰ ਵੋਟਾਂ ਪਾ ਕੇ ਜਿਤਾਇਆ ਹੋਵੇ, ਹੈ ਨਾ।
ਹੂੰ।
ਮੇਰੀ ਇੱਕ ਇੱਕ ਵੋਟ ਜਿਹੜੀ ਪਈ ਹੋਈ ਆ ਭਾਈਚਾਰੇ ਦੀ ਆ ਜੀ। ਮੈਂ ਸਾਰੇ ਵਾਰਡ ਨੇ ਮੈਨੂੰ ਵੋਟਾਂ ਪਾਈਆਂ, ਈਵਨ ਕਿ ਮੈਨੂੰ ਤਾਂ ਇਹ ਵੀ ਲੱਗਦਾ ਵੀ ਜਿਹੜੀ ਰਤੂ ਸਾਹਿਬ ਵਾਲੀ ਗਲੀ ਆ, ਉਹਨਾਂ ਨੇ ਵੀ ਸਾਰਿਆਂ ਨੇ ਮੈਨੂੰ ਵੋਟਾਂ ਪਾਤੀਆਂ। ਪਰ ਹੁਣ ਉਸ ਰਾਜਨੀਤੀ ਤੋਂ ਆਪਾਂ ਪਰੇ ਹੋ ਜਾਈਏ, ਜਿਹੜੇ ਮੁਹੱਲੇ ਦੇ ਕੰਮ ਕਰਨ ਵਾਲੇ, ਜਿਹੜੇ ਵਿਕਾਸ ਦੇ ਕੰਮ ਕਰਨ ਵਾਲੇ, ਆਪਾਂ ਰਲ ਮਿਲ ਕੇ ਪਹਿਲ ਦਈਏ। ਔਰ ਜਦੋਂ ਵੀ ਮੈਨੂੰ ਇਹ ਮੌਕਾ ਮਿਲਿਆ ਸੀ, ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕੀਤੀ, ਜਿੰਨੇ ਵੀ ਮੇਰੇ ਸਾਥੀ ਵਿਰੋਧ ਧਾਰਾ ਵਿੱਚ ਖੜ੍ਹੇ ਸੀ, ਜਿਹਦੇ ਵਿੱਚ ਕਾਂਗਰਸ ਦੇ ਵੀ ਸੀ, ਆਮ ਆਦਮੀ ਪਾਰਟੀ ਦੇ ਵੀ ਸੀ, ਆਜ਼ਾਦ ਵੀ ਸਾਥੀ ਸੀ, ਉਹਨਾਂ ਨੂੰ ਹੁਣ ਇਹੀ ਬੇਨਤੀ ਸੀ ਵੀ ਆਪਾਂ ਜਿਹੜਾ ਜਿਹੜਾ ਕੰਮ ਆਪਾਂ ਸੁਣਿਆ ਸੋਚਿਆ ਸੀ, ਵਾਰਡ ਲਈ ਕਰਨ ਲਈ ਸੋਚਿਆ ਸੀ, ਆਪਾਂ ਉਸ ਕੰਮ ਨੂੰ ਪਹਿਲ ਦਈਏ, ਨਾ ਕਿ ਆਪਾਂ ਵਿਰੋਧ ਧਾਰਾ ਨੂੰ ਪਹਿਲ। ਤੇ ਅਕਸਰ ਹੁਣ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਉਹ ਕੰਮ ਕਰਦੇ ਹਾਂ ਔਰ ਵਿਕਾਸ ਲਈ ਕੰਮ ਕਰਦੇ ਹਾਂ। ਪਿਛਲੇ ਪੰਜ ਸਾਲ ਤੋਂ ਜਿਹੜੀ ਇੱਕ ਸੜਕ ਨਹੀਂ ਬਣੀ ਸੀ ਕਿਸੇ ਕੋਲੋਂ, ਇੱਕ ਸੜਕ ਨਹੀਂ, ਅੱਠ ਲੱਖ ਦੀ ਲਾਗਤ ਦੇ ਨਾਲ ਉਹ ਸਭ ਤੋਂ ਪਹਿਲੇ ਸੜਕ ਉਹ ਬਣਾ ਕੇ ਅਸੀਂ ਤਿਆਰ ਕਰਕੇ ਛੱਡੀ। ਉਹ ਹਾਲਾਂਕਿ ਉਹ ਰੱਤੂ ਸਾਹਿਬ ਦੀ ਗਲੀ ਦੀ ਆ, ਸਭ ਤੋਂ ਪਹਿਲਾਂ ਵੀ ਅਸੀਂ ਜਿਹੜਾ ਵਿਕਾਸ ਦਾ ਕੰਮ ਕੀਤਾ ਉਹ ਰੱਤੂ ਹੁਣਾਂ ਦੇ ਨਾਲ ਲੱਗਦੀ ਗਲੀ ਦਾ ਵਿਕਾਸ ਕੀਤਾ। ਉਹ ਜੇ ਉਹਨਾਂ ਨੂੰ ਉਹ ਦੇਖ ਕੇ ਨਹੀਂ ਇਹ ਮਹਿਸੂਸ ਹੁੰਦਾ ਤਾਂ ਫਿਰ ਸੌਰੀ ਵੀ ਆਪਾਂ ਨੂੰ ਕੋਈ ਬਦਲੇ ਦੀ ਰਾਜਨੀਤੀ ਤਾਂ ਨਹੀਂ ਆਉਂਦੀ ਭਾਜੀ। ਆਪਾਂ ਦਾ ਵਿਕਾਸ ਕਰਨਾ ਔਰ ਪੰਜ ਸਾਲਾਂ ਦੇ ਵਿੱਚ ਡਟ ਕੇ ਕੰਮ ਕਰਨਾ, ਚਾਹੇ ਉਹ ਜਿੱਦਾਂ ਮਰਜ਼ੀ ਕਰੀਏ, ਲੋਕਾਂ ਦੇ ਹਿੱਤ ਲਈ ਕੰਮ ਕਰਨਾ। ਜਿਹੜਾ ਵਿਰੋਧ ਆ ਕਰੀ ਜਾਵੇ ਜੀ, ਆਪਾਂ ਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ ਜੀ।
ਸੁਣ ਜੀ, ਇੱਕ ਤੁਸੀਂ ਨਗਰ ਕੌਂਸਲ ਗੁਰਾਇਆ ਨੂੰ ਐਪਲੀਕੇਸ਼ਨ ਦਿੱਤੀ ਸੀਗੀ, ਕੀ ਮ- ਮਾਮਲਾ ਹੈਗਾ ਤੇ ਕਿਹੜੇ ਵਾਰਡ ਦਾ ਮਾਮਲਾ ਹੈ?
ਹਾਂਜੀ, ਇਹ ਵਾਰਡ ਨੰਬਰ ਅੱਠ ਦਾ ਜਿਹੜਾ ਹੈਗਾ ਮਾਮਲਾ ਹੈ ਜੀ। ਪਹਿਲੀ ਵਾਰੀ ਜਦੋਂ ਇਹਦੀ ਐਪਲੀਕੇਸ਼ਨ ਦਿੱਤੀ ਸੀਗੀ, ਜਿਹੜੀ ਨਹਿਰ ਤੇ ਇੱਕ ਰੇਹੜੀ ਲੱਗਦੀ ਹੈਗੀ ਆ, ਮਤਲਬ ਕਿ ਪ੍ਰਵਾਸੀਆਂ ਵੱਲੋਂ ਲਾ ਲਾਉਂਦੇ ਹੈਗੇ ਆ, ਤੇ ਉੱਥੇ ਉਹਨਾਂ ਨੇ ਕੂੜਾ ਵੀ ਸਿੱਟਦੇ ਆ, ਹੋਰ ਉਹਨਾਂ ਨੇ ਰੱਸੀਆਂ ਵਗੈਰਾ ਬੰਨ੍ਹ ਕੇ ਕੱਪੜੇ ਕੁਪੜੇ ਪਾਏ ਹੋਆ, ਉਹ ਸਾਰਾ ਮਾਹੌਲ ਜਿਹੜਾ ਉੱਥੇ ਮਤਲਬ ਕਿ ਬੈਠਦੇ ਹੈਗੇ ਆ ਆਪਣੇ ਪ੍ਰਵਾਸੀ ਜਿਹੜੇ ਹੋਰ ਵੀ ਉੱਥੇ ਬੈਠਦੇ ਆ, ਤੇ ਇਹ ਪੁਲ ਜਿਹੜਾ ਲੰਘਣ ਵਾਸਤੇ ਆ ਉਹ ਪੁਲ ਦੇ ਉੱਪਰ ਬਹਿ ਜਾਂਦੇ ਆ। ਉਹ ਸਾਰੀਆਂ ਗੱਲਾਂ ਤੋਂ ਉੱਧਰ ਵਾਲੇ ਜਿਹੜੇ ਬ- ਆਪਣੇ ਵਾਸੀ ਹੈਗੇ ਆਪਣੇ ਪੰਜਾਬੀ, ਉਹ ਇਤਰਾਜ਼ ਕਰਦੇ ਸੀ। ਸਵੇਰੇ ਸ਼ਾਮ ਸ਼ਾਮ ਸੈਰ ਕਰਨ ਵਾਲੇ ਲੇਡੀਜ਼ ਵੀ ਖਾਸ ਤੌਰ 'ਤੇ, ਉਹਨਾਂ ਵੱਲੋਂ ਇਹ ਸ਼ਿਕਾਇਤ ਆਉਂਦੀ ਪਈ ਸੀ। ਜਦੋਂ ਫਸਟ ਟਾਈਮ ਐਪਲੀਕੇਸ਼ਨ ਦਿੱਤੀ ਆ ਉਦੋਂ ਮੇਰੇ ਨਹੀਂ ਸੀ ਇਹ ਧਿਆਨ 'ਚ, ਜਦੋਂ ਦੂ ਉਹਦੇ 'ਤੇ ਕੋਈ ਨਹੀਂ ਅਮਲ ਹੋਇਆ। ਫਿਰ ਦੂਜੀ ਵਾਰ ਜਦੋਂ ਐਪਲੀਕੇਸ਼ਨ ਦਿੱਤੀ ਆ ਤਾਂ ਉਹਦੇ ਵਿੱਚ ਮੈਂ ਇਹਦੇ ਵਿੱਚ ਸਾਈਨ ਮੇਰੇ ਵੀ ਹੈਗੇ ਆ ਔਰ ਪੱਚੀ ਤੀਹ ਪੰਜਾਹ ਮ, ਜ- ਜਣਿਆਂ ਦੇ ਮਤਲਬ ਕਿ ਸਾਈਨ ਨਾਲ ਪਿੱਛੇ ਉਸ ਕੀਤੇ ਹੋਏ ਆ ਪੱਚੀ ਤੀਹ ਬੰਦਿਆਂ ਨੇ, ਹਨਾ, ਤੇ ਜਿਨ੍ਹਾਂ ਵਿੱਚ ਲੇਡੀਜ਼ ਵੀ ਆ, ਇਕੱਲੇ ਬੰਦਿਆਂ ਨੂੰ ਇਤਰਾਜ਼ ਨਹੀਂ ਹੈਗਾ, ਲੇਡੀਜ਼ ਨੂੰ ਵੀ ਹੈਗਾ।
ਹੂੰ।
ਤੇ ਪ੍ਰਵਾਸੀਆਂ ਵੱਲੋਂ ਮਤਲਬ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਰੇਹੜੀਆਂ ਬਾਜ਼ਾਰ 'ਚ ਲੱਗਦੀਆਂ, ਕਿਸੇ ਨੇ ਕਦੀ ਕਿਸੇ ਨੂੰ ਕੁਛ ਕਿਹਾ ਨਹੀਂ ਹੈਗਾ ਵੀ ਤੁਸੀਂ ਇੱਥੇ ਰੇਹੜੀ ਨਾ ਲਾਓ ਜਾਂ ਕੁਛ ਆ, ਹਨਾ। ਉੱਥੇ ਜਿੱਦਾਂ ਉਹ ਜਿਹੜੀ ਰੇਹੜੀ ਲੱਗਦੀ ਹੈਗੀ ਆ ਸਮੋਸਿਆਂ ਦੀ ਆ ਸਪੈਸ਼ਲੀ, ਉਹ ਚਲੋ ਬਣਾਉਂਦਾ ਆਪਣਾ ਕੰਮ ਕਰਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਉੱਥੇ ਜਿਹੜੇ ਆ ਨਾਲ ਉਹਦੇ ਪੰਜ ਸੱਤ ਦਸ ਜਣੇ ਬੈਠੇ ਰਹਿੰਦੇ ਆ ਤੇ ਪੁਲ 'ਤੇ ਬੈਠੇ ਰਹਿੰਦੇ ਆ, ਹਨਾ, ਤੇ ਜਾਂ ਉਹ ਕਹਿੰਦੇ ਵੀ ਸ਼ਰਾਬ ਪੀਂਦੇ ਆ ਜਾਂ ਉਹ ਜੂਆ ਖੇਡਦੇ ਆ ਜਾਂ ਕੁਛ ਵੀ ਆ, ਤੇ ਉਹਦੇ ਤੋਂ ਇਤਰਾਜ਼ ਕਰਦੇ ਆ ਵਾਰਡ ਵਾਸੀ ਜਿਹੜੇ ਆ, ਕਿਉਂਕਿ ਸਾਡਾ ਸਾਡੀ ਜਿਹੜੀ ਰਿਹਾਇਸ਼ ਆ ਉਹ ਤਾਂ ਚਲੋ ਇੱਧਰ ਉਰੇ ਆ ਜਾਂਦੀ ਹੈਗੀ ਆ, ਜਿਹੜੇ ਉੱਧਰ ਵਾਲੇ ਘਰ ਹੈਗੇ ਆ ਉਹ ਵਾਰਡ ਨੰਬਰ ਅੱਠ ਦੇ ਵਿੱਚ ਹੀ ਆਉਂਦੇ ਆ, ਉਹਨਾਂ ਨੇ ਇਤਰਾਜ਼ ਕੀਤਾ ਸੀ, ਜਿਹਦੇ ਕਰਕੇ ਆਪਾਂ ਇਹ ਐਪਲੀਕੇਸ਼ਨ ਜਿਹੜੀ ਆ ਇਹ ਦਿੱਤੀ ਸੀਗੀ ਉਹਨਾਂ ਤੇ।
ਤੇ ਐਪਲੀਕੇਸ਼ਨ ਤੇ ਕੋਈ ਕਾਰਵਾਈ ਹੋਈ?
ਐਪਲੀਕੇਸ਼ਨ ਤੇ ਕਾਰਵਾਈ ਹੋਈ ਸੀ ਜੀ, ਮੈਨੂੰ ਪਤਾ ਲੱਗਿਆ ਸੀ ਕਿ ਰੇਹੜੀ ਚੱਕ ਦਿੱਤੀ ਸੀ। ਪਹਿਲਾਂ ਵੀ ਉਹ ਰੇਹੜੀ ਚੱਕ ਲੈਂਦੇ, ਦੋ ਚਾਰ ਦਿਨ ਬਾਅਦ ਫੇਰ ਲਗਾ ਲੈਂਦੇ ਆ, ਤੇ ਉਹ ਮਤਲਬ ਕਿ ਕਹਿ ਲਓ ਕਿ ਚਾਰ ਕੁ ਦਿਨ ਹੀ ਅਸਰ ਹੁੰਦਾ ਹੈ।
Chetna Channel ਲਈ ਪ੍ਰਦੀਪ ਰਾਜਾ ਦੀ ਇਹ ਖਾਸ ਰਿਪੋਰਟ।